ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਤਾਂ Amritpal Singh ਦੀ ਸਹੁੰ ਚੁੱਕਣ ਨੂੰ ਲੈ ਕੇ ਲਗਾਤਾਰ ਸਸਪੈਂਸ ਬਰਕਰਾਰ ਸੀ ਕਿ ਕਦੋਂ Amritpal Singh ਸਹੁੰ ਚੁੱਕਣਗੇ। ਤਾਂ ਸਰਬਜੀਤ ਖਾਲਸਾ ਹੋਰਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਮੁਲਾਕਾਤ ਹੋਈ ਹੈ ਸਪੀਕਰ ਤੇ ਸਪੀਕਰ ਦੇ ਪੀਏ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਪੰਜ ਜੁਲਾਈ ਨੂੰ ਸੌ ਫੀਸਦ ਜਿਹੜੀ ਹੈ ਸਹੁੰ ਚੁਕਾਉਣ ਦਾ ਪ੍ਰੋਗਰਾਮ ਬਣਾ ਲਿੱਤਾ ਗਿਆ ਹੈ। ਤਾਂ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇਗੀ Amritpal Singh ਹੋਰਾਂ ਨੂੰ। ਰਾਸ਼ਿਦ ਇੰਜੀਨੀਅਰ ਤੇ Amritpal Singh ਦੋ ਜੇਤੂ ਐਮਪੀ ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਇੱਕ ਬਾਰਾਮੂਲਾ ਸੀਟ ਤੋਂ ਰਾਸ਼ਿਦ ਇੰਜੀਨੀਅਰ ਜਿੱਤਦੇ ਨੇ, Amritpal Singh ਖਡੂਰ ਸਾਹਿਬ ਸੀਟ ਤੋਂ ਜਿੱਤਦੇ ਨੇ। ਤਾਂ ਉਹਨਾਂ ਦੀ ਸਹੁੰ ਚੁੱਕਣ ਨੂੰ ਲੈ ਕੇ ਲਗਾਤਾਰ ਇਹ ਖਬਰਾਂ ਚੱਲ ਰਹੀਆਂ ਸੀ ਕਿ ਕਦੋਂ ਸਹੁੰ ਚੁੱਕਣਗੇ। ਅੱਜ ਸਵੇਰੇ ਤੁਹਾਡੇ ਨਾਲ ਖਬਰ ਵੀ ਸਾਂਝੀ ਕੀਤੀ। ਰਾਜਦੇਵ ਖਾਲਸਾ ਹੋਰਾਂ ਦਾ ਕਹਿਣਾ ਸੀ ਕਿ ਸਾਡੇ ਤੱਕ ਕੋਈ ਜਾਣਕਾਰੀ ਨਹੀਂ ਹੈ, ਹੋ ਸਕਦਾ ਕਿ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇ, ਪੰਜ ਜੁਲਾਈ ਨੂੰ ਹੀ ਜਿਹੜਾ ਡਿਬਰੂਗੜ੍ਹ ਫੋਨ ਖੜਕੇ, ਪਰ ਹਾਲੇ ਤੱਕ ਡਿਬਰੂਗੜ੍ਹ ਦੇ ਕਿਸੇ ਜੇਲ੍ਹ ਪ੍ਰਸ਼ਾਸਨ ਨੂੰ ਫੋਨ ਨਹੀਂ ਖੜਕਿਆ ਕਿ ਪੰਜ ਜੁਲਾਈ ਦੀ ਤਿਆਰੀ ਕਰ ਲਓ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਸਰਬਜੀਤ ਖਾਲਸਾ ਹੋਰਾਂ ਦਾ ਕਹਿਣਾ ਹੈ ਕਿ ਮੇਰੀ ਗੱਲ ਹੋਈ, ਮੈਂ ਲਗਾਤਾਰ ਇਸ ਮਸਲੇ ਤੇ ਸਪੀਕਰ ਨੂੰ ਮਿਲ ਰਿਹਾ ਸੀ, ਸਪੀਕਰ ਦੇ ਪੀਏ ਨੂੰ ਮਿਲ ਰਿਹਾ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇਗੀ। ਔਰ ਉਹਨਾਂ ਦਾ ਇਹ ਗੱਲ ਵੀ ਠੀਕ ਹੈ, ਉਹ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਕਲੀਅਰੈਂਸ ਲੈਣੀ ਹੁੰਦੀ ਹੈ punjab ਸਰਕਾਰ ਕੋਲੋਂ। ਜਦੋਂ ਸਾਡੇ ਕੋਲ ਤੱਕ ਚਿੱਠੀ ਪਹੁੰਚੀ, ਹੁਣ ਅਸੀਂ ਕੰਮ ਸ਼ੁਰੂ ਕੀਤਾ, ਹੁਣ ਪ੍ਰੋਟੋਕਾਲ ਦੇ ਤਹਿਤ Amritpal Singh ਨੂੰ ਲੋਕ ਸਭਾ ਦੀ ਪੌੜੀਆਂ ਚੜਾਇਆ ਜਾਵੇਗਾ, ਸਹੁੰ ਚੁਕਾਈ ਜਾਵੇਗੀ ਔਰ ਉਸ ਤੋਂ ਬਾਅਦ Amritpal Singh ਸਹੁੰ ਚੁੱਕਣਗੇ। ਔਰ ਸਹੁੰ ਚੁੱਕਣ ਤੋਂ ਬਾਅਦ ਦੇ ਰਾਹ ਉਹਨਾਂ ਦੇ ਕਿਵੇਂ ਦੇ ਹੋਣਗੇ, ਮੁਸ਼ਕਲਾਂ ਉਹਨਾਂ ਦੇ ਲਈ ਹੋਣਗੀਆਂ, ਕਿਉਂਕਿ ਸਿਰਫ ਚੰਦ ਘੰਟੇ ਦੀ ਰਿਹਾਈ ਹੋਵੇਗੀ, ਜ਼ਮਾਨਤ ਮਿਲੇਗੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤਾਂ ਸਰਬਜੀਤ ਖਾਲਸਾ ਹੋਰਾਂ ਨੇ ਕੀ ਬਿਆਨ ਦਿੱਤਾ, ਉਹ ਤੁਹਾਨੂੰ ਬਿਆਨ ਵੀ ਸੁਣਾਉਂਦੇ ਚੱਲਦੇ ਹਾਂ।
ਅੰਮ੍ਰਿਤਪਾਲ ਬਾਰੇ ਗੱਲ ਕਰਨ ਗਿਆ ਸੀ, ਉਹਨਾਂ ਦੀ ਓਥ ਬਾਰੇ ਵੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪੰਜ ਤਰੀਕ ਨੂੰ ਹੰਡਰਡ ਪਰਸੈਂਟ ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ ਪੰਜ ਤਰੀਕ ਨੂੰ ਉਹਨੂੰ ਓਥ ਦਵਾਈ ਜਾਏਗੀ।
तो क्या आपके दिमाग में था जब आपने बात करी, क्योंकि लगातार जो है कोशिश की जा रही थी कि जब सांसद बने हैं अमृतपाल, उनको जो है सो जो है वो चुकाई जाए, लेकिन अभी तक कोई समय जो है वो नहीं मिला था।
ਆਹ ਵੈਸੇ ਤਾਂ ਜੀ ਜੋ ਬਣਦਾ ਹੈ, ਇਹਨੂੰ ਪੱਚੀ ਤਰੀਕ ਨੂੰ ਚੁ- ਚੁਕਾਉਣੀ ਚਾਹੀਦੀ ਸੀ ਸਾਰਿਆਂ ਦੇ ਨਾਲ ਹੀ, punjab ਦੇ ਸਾਰੇ ਮੈਂਬਰਾਂ ਦੇ ਨਾਲ ਹੀ, ਪਰ ਇਹਨਾਂ ਨੇ ਨਹੀਂ ਉਦੋਂ ਕੀਤਾ ਦ- ਚੁਕਾਈ ਤੇ। ਪਰ ਹੁਣ ਇਹਦੇ ਡੈਫੀਨੇਟ ਹੈ ਵੀ ਕਹਿ ਰਹੇ ਹੈ, ਕਿਉਂਕਿ ਮੈਂ ਸਪੈਸ਼ਲੀ ਕਈ ਦਿਨਾਂ ਤੋਂ ਇਸ ਕਈ ਵਾਰੀ ਮਿਲ ਚੁੱਕਿਆ ਹੈ ਉਹ ਦੱਤਾ ਜੀ ਨੂੰ, ਇਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ ਹੈ ਕਹਿ ਲਓ ਤੁਸੀਂ, ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਹੈ। ਉਹ ਵੀ ਕਹਿੰਦੇ ਸੀ ਵੀ ਅਸੀਂ ਛੇਤੀ ਤੋਂ ਛੇਤੀ ਲੱਗੇ ਹੋਏ ਆ, ਕਿਉਂਕਿ punjab ਗੌਰਮੈਂਟ ਤੋਂ ਵੀ ਕਲੀਅਰੈਂਸ ਚਾਹੀਦੀ ਹੈ ਤੇ ਉੱਥੋਂ ਵੀ ਆ ਗਈ, ਹੁਣ ਸਾਰੇ ਪਾਸੋਂ ਆ ਗਈ ਹੈ ਤੇ ਹੁਣ ਪੰਜ ਤਰੀਕ ਨੂੰ ਚੁਕਾਉਣਗੇ।
अ, लेकिन सर, अ, अभी तक क्यों नहीं चुकाई गई थी? क्या कोई रीजन था या कोई वजह थी मतलब?
ਸਰ, ਇਹਦੇ ਵਿੱਚ ਫਾਰਮੈਲਿਟੀਜ਼ ਵੀ ਹੁੰਦੀਆਂ, ਖੈਰ ਐਸੀ ਗੱਲ ਨਹੀਂ ਹੈ ਬਈ ਜੇ ਜਿੱਤ ਗਿਆ ਹੈ ਤਾਂ ਕੱਲੀ ਪਾਰਲੀਮੈਂਟ ਦੀ, ਸੈਂਟਰ ਗੌਰਮੈਂਟ ਦੀ ਹੀ ਡਿਊਟੀ ਹੈ। ਇਹਦੇ ਵਿੱਚ ਸਰ ਕਈ ਕਲੀਅਰੈਂਸ ਚਾਹੀਦੀਆਂ ਹੈ। ਪਹਿਲਾਂ ਤਾਂ ਗੌਰਮੈਂਟ ਤੋਂ ਸਟੇਟ ਗੌਰਮੈਂਟ ਦੀ ਚਾਹੀਦੀ ਹੈ punjab ਦੀ, ਫਿਰ ਉਹ ਕੋਰਟ ਤੋਂ ਵੀ ਪਰਮਿਸ਼ਨ ਚਾਹੀਦੀ ਹੈ, ਫਿਰ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਇਹ ਹੁਣ ਇਹਨਾਂ ਕੋਲੇ ਆ ਗਈ ਹੈ ਪਾਰਲੀਮੈਂਟ ਕੋਲੇ, ਤੇ ਇਹਨਾਂ ਫਿਰ ਇਹ ਹੁਣ ਲੈ ਕੇ ਆਉਣਗੇ ਪੰਜ ਤਰੀਕ ਨੂੰ।
तो अब माना जाए कि पाँच तारीख को पक्का जो है वो।
ਹਾਂ ਜੀ, ਜੋ ਮੈਨੂੰ ਉਹਨਾਂ ਨੇ ਕਿਹਾ ਡੈਫੀਨੇਟ ਕਿਹਾ ਹੈ।
और बात करें तो अकाली दल में जिस तरीके से अ, फूट पड़ी हुई है, उसको आप किस तरीके से देख रहे हैं?
ਮੈਂ ਤਾਂ ਜੀ ਇਹ ਕਹਿੰਦਾ ਵੀ ਉਹਨਾਂ ਦਾ ਦੇਖੋ ਇਹ ਐਕਚੁਅਲੀ ਨਾ ਪਰਸਨਲ ਮੈਟਰ ਹੈ, ਅਸੀਂ ਹੁਣ ਕੀ ਕਹੀਏ। ਬਸ ਇੰਨਾ ਜ਼ਰੂਰ ਕਹੂੰਗਾ ਕਿ ਇਹ ਬਹੁਤ ਦੇਰ ਤੋਂ ਰੌਲਾ ਚੱਲ ਰਿਹਾ ਸੀ ਵੀ ਸੁਖਬੀਰ ਬਾਦਲ ਨੂੰ ਹਟਾ ਕੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ ਦਾ। ਇਹ ਬਹੁਤ ਦੇਰ ਹੋ ਗਈ ਇਹ ਰੌਲਾ ਪੈ ਰਿਹਾ ਸੀ ਵੀ ਹੋਰ ਨੂੰ ਲਾਇਆ ਜਾਵੇ, ਤੇ ਹੁਣ ਜ਼ਿਆਦਾ ਐਕਚੁਅਲੀ ਬਾਰ-ਬਾਰ ਹਾਰ ਦਾ ਸਾਹਮਣਾ ਕਰਦੀ ਪਈ ਹੈ ਪਾਰਟੀ, ਫਿਰ ਓਨੀ ਗੱਲ ਫਿਰ ਹੋਰ ਉੱਠਦੀ ਹੈ। ਜਾਂ ਤਾਂ ਜਿੱਤ ਜਾਂਦੀ ਪਾਰਟੀ ਫਿਰ ਤਾਂ ਗੱਲਾਂ ਸਾਰੀਆਂ ਦਬ ਜਾਂਦੀਆਂ, ਨਹੀਂ ਕਿਉਂਕਿ ਇਹਨਾਂ ਦੇ ਐਮ ਐਲ ਏ ਦੇ ਵਿੱਚ ਵੀ ਇਹਨਾਂ ਦਾ ਇੱਕ ਅੱਧਾ ਕੈਂਡੀਡੇਟ ਜਿੱਤਿਆ ਹੈ, ਉਹ ਵੀ ਜਿਹੜਾ ਜਿੱਤਿਆ ਹੈ ਆਪਣੀ ਪਰਸਨਲ ਅਬਿਲਿਟੀਜ਼ ਕਰਕੇ ਜਿੱਤਿਆ ਜਾਂ ਆਪਣੇ ਕੰਮ ਕਾਰ ਕਰਕੇ ਜਿੱਤਿਆ, ਉਹਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈ ਉਹਨਾਂ ਦੀ ਜਿੱਤ ਦੇ ਵਿੱਚ।
अब कुछ जो बागी लोग हैं वो श्री अकाल तख्त साहिब गए, वहां पर माफीनामा जो है वो दिया गया, उसको आप कैसे देख रहे हैं?
ਹਾਂਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ, ਕੁਝ ਨਹੀਂ, ਉਹ ਤਾਂ ਉਹਨਾਂ ਦੀ ਆਪਣੀ ਹੈ ਜੀ, ਜੋ ਮਰਜ਼ੀ ਕਰਨ ਉਹ। ਹਾਂ,
लेकिन एक जब जब बाई इलेक्शन हो रहे हैं जलंधर के अंदर, आपसे भी समर्थन जो है उन्होंने मांगा है, क्या आप समर्थन देंगे?
ਨਹੀਂ ਜੀ, ਸਾਨੂੰ ਕਿਹੜਾ ਪੁੱਛ ਕੇ ਖੜੇ ਹੋਏ ਆ, ਉਹ ਤਾਂ ਬਾਅਦ 'ਚ ਸਮਰਥਨ ਮੰਗਿਆ ਉਹਨਾਂ ਨੇ। ਨਹੀਂ, ਅਸੀਂ ਨਹੀਂ ਦਿੰਦੇ ਸਮਰਥਨ ਕਿਸੇ ਨੂੰ।
आप किसी को समर्थन नहीं देंगे?
ਨਹੀਂ, ਹਮ ਨਹੀਂ ਦੇਂਗੇ।
और आपको सांसद बनाया, अब किसी किस तरीके से उनकी जो मांगे हैं उन पर खरा उतरोगे?
ਹਾਂਜੀ, ਹਮ ਜੀ ਜੋ ਵੀ ਹੈ ਆਪਣੀ ਡਿਊਟੀਜ਼ ਹੈ, ਜਿਹੜੀਆਂ ਆਪਣੀਆਂ ਡਿਊਟੀਜ਼ ਹੈ, ਮਤਲਬ ਮੈਨੂੰ ਜੋ ਫੰਡ ਮਿਲੇਗਾ ਹੈ ਨਾ, ਤੇ ਜੋ ਵੀ ਆਪਣਾ ਹੋਰ ਮੇਰੇ ਕੋਲ ਜੋ ਪਾਵਰ ਹੈ, ਲੋਕਾਂ ਦੇ ਕੰਮ ਹੈ, ਮੈਂ ਪਹਿਲ ਦੇ ਆਧਾਰ ਤੇ ਕਰੂੰਗਾ ਜੀ।
एक लोगों ने फतवा दिया है आपको, किस तरीके का आपको लग रहा है?
ਹਾਂਜੀ, ਬਹੁਤ ਪਿਆਰ ਦਿੱਤਾ, ਮੈਂ ਬਹੁਤ ਧੰਨਵਾਦ ਹੈ ਜੀ, ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਹੈ ਤੇ ਜਿਤਾਇਆ ਮੈਨੂੰ। ਬਹੁਤ ਬਹੁਤ ਮੈਂ ਸਾਰੇ ਹਲਕਾ ਵਾਸੀਆਂ ਦਾ, ਦੇਸ਼ ਵਿਦੇਸ਼ ਵਿੱਚ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
चालीस साल बाद आपको जिताया है जनता ने, क्या अच्छा रिजल्ट दिया है जनता ने?
ਹਾਂਜੀ ਹਾਂਜੀ,
चालीस साल का इंतजार काफी।
ਬਹੁਤ ਅੱਛਾ ਜੀ, ਬਹੁਤ ਅੱਛਾ, ਬਹੁਤ ਅੱਛਾ।
वही भाषण, प्रधानमंत्री नरेंद्र मोदी का भाषण, उसको आपने किस तरीके से देखा और क्या कहेंगे उसको लेकर?
ਮੈਂ ਇਹ ਕਹਿਣਾ ਚਾਹੂੰਗਾ ਜੀ ਬਈ ਜਿੱਦਾਂ ਹੁਣ ਨਰਿੰਦਰ ਮੋਦੀ ਬੋਲੇ ਹੈ, ਉਹਨਾਂ ਦਾ ਢਾਈ ਘੰਟੇ ਦਾ ਭਾਸ਼ਣ ਸੀ, ਵਿੱਚੋਂ ਦੋ ਘੰਟਾ ਵੀਹ ਮਿੰਟ ਤਾਂ ਉਹ ਰਾਹੁਲ ਗਾਂਧੀ ਤੇ ਹੀ ਬੋਲੀ ਗਏ। ਤੇ ਜੇ ਉਹਨਾਂ ਨੇ ਕੱਲਾ ਰਾਹੁਲ ਗਾਂਧੀ ਤੇ, ਜਦੋਂ ਕਿ ਉਹਨਾਂ ਨੂੰ ਦਸ ਮਿੰਟ ਰਾਹੁਲ ਗਾਂਧੀ ਤੇ ਬੋਲਣਾ ਚਾਹੀਦਾ ਸੀ ਤੇ ਦੋ ਘੰਟਾ ਵੀਹ ਮਿੰਟ ਇਸ ਦੇਸ਼ ਦੀਆਂ ਸਮੱਸਿਆ ਬਾਰੇ ਜਾਂ ਜੋ ਕਰ ਰਹੇ ਹੈ, ਕਰਨਾ ਇਨ ਫਿਊਚਰ, ਉਹਦੇ ਬਾਰੇ ਦੱਸਣਾ ਚਾਹੀਦਾ ਸੀ। ਮੈਨੂੰ ਲੱਗਦਾ ਵੀ ਇਹ ਆਪਸ ਦੇ ਵਿੱਚ ਇਹ ਰਾਹੁਲ ਗਾਂਧੀ ਨੇ ਇਹਨਾਂ ਨੂੰ ਇੰਨਾ ਉਲਝਾ ਲਿਆ ਹੈ ਤੇ ਕੀ ਇਹਨਾਂ ਨੂੰ ਹੁਣ ਸੁਰਤ ਹੀ ਨਹੀਂ ਆ ਵੀ ਮੈਂ ਦੇਸ਼ ਦੀ ਗੱਲ ਵੀ ਕਰਨੀ ਹੈ।
जिस तरीके से अकाली दल कमजोर होता जा रहा है, इससे क्या punjab की राजनीति में नुकसान होगा कि फायदा होगा? क्योंकि कौम की सिखों की पार्टी जो है शिरोमणि अकाली दल को कहा जाता है।
ਦੇਖੋ ਜੀ, ਪਾਰਟੀ ਤਾਂ ਜਿਹੜੀ ਫੇਲ ਹੁੰਦੀ ਹੈ ਆਪਣੀਆਂ ਕਾਰਗੁਜ਼ਾਰੀਆਂ ਕਰਕੇ ਫੇਲ ਹੁੰਦੀ ਹੈ। ਅਕਾਲੀ ਦਲ ਕਦੀ ਫੇਲ ਨਹੀਂ ਹੋ ਸਕਦਾ punjab ਦੇ ਵਿੱਚ, ਇਹ ਯਾਦ ਰੱਖ ਲਿਓ ਗੱਲ। ਅਕਾਲੀ ਦਲ ਨਹੀਂ ਫੇਲ ਹੋ ਸਕਦਾ, ਬੰਦਾ ਫੇਲ ਹੋ ਸਕਦਾ ਹੈ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਦਾ। ਅਕਾਲੀ ਦਲ ਤੋਂ ਬਿਨਾਂ punjab ਦੀ ਸਿਆਸਤ ਹੀ ਨਹੀਂ ਹੈ। ਜਿਹੜਾ ਵੀ ਹੁਣ ਜਿੱਦਾਂ ਸੁਖਬੀਰ ਫੇਲ ਹੋ ਗਿਆ ਸਮਝ ਲਓ, ਹੁਣ ਦੂਜਾ ਜਿਹੜਾ ਅਕਾਲੀ ਦਲ ਪਾਰਟੀ ਬਣੂਗੀ ਉਹ ਅਕਾਲੀ ਦਲ ਹੀ ਹੋਊਗਾ, ਹੋਊਗਾ ਅਕਾਲੀ ਦਲ ਹੀ। ਉਹਦਾ ਉਹਦਾ ਪ੍ਰਧਾਨ ਕੌਣ ਹੋਊਗਾ, ਉਹਨੂੰ ਉਹਨੂੰ ਚਲਾਉਣ ਦੀ ਉਹਦੀ ਸਮਝ ਕਿਵੇਂ ਦੀ ਹੋਊਗੀ, ਉਹ ਪਾਰਟੀ ਦੇ ਸਕਸੈਸ ਹੋਣ ਤੇ ਉਸ ਪ੍ਰਧਾਨ ਦੀ ਸਮਝ ਤੇ ਡਿਪੈਂਡ ਕਰਦਾ ਹੈ।
क्या लगता है कि अगर पार्टी का प्रधान बदला जाता है तो कहीं ना कहीं फिर पार्टी पर लोग विश्वास जता सकते हैं, पार्टी उठ सकती है?
ਦੇਖੋ ਜੀ, ਗੱਲ ਇਹ ਹੁੰਦੀ ਹੈ ਵੀ ਪਾਰਟੀ ਇਹ ਨਹੀਂ ਹੈ ਵੀ ਹਾਰਾਂ ਨਹੀਂ ਹੁੰਦੀਆਂ, ਹਾਰਾਂ ਹੁੰਦੀਆਂ ਪਾਰਟੀਆਂ ਦੇ ਵਿੱਚ, ਪਰ ਉਹ ਦੂਜੀ ਵਾਰੀ ਪਾਰਟੀ ਨੂੰ ਕਵਰ ਕਰਨਾ ਚਾਹੀਦਾ ਹੈ। ਜਿਹੜਾ ਅਕਾਲੀ ਦਲ ਬਾਦਲ ਹੈ, ਇਹ ਬਹੁਤ ਲੌਂਗ ਟਾਈਮ ਤੋਂ ਨਾ ਕਨਸਟੈਂਟ ਹਾਰਦਾ ਹੀ ਆ ਰਿਹਾ ਹੈ। ਇਹ ਜਿਵੇਂ ਟਾਈਮ ਲੰਘੀ ਜਾਂਦਾ ਹੈ, ਇਹਨਾਂ ਦਾ ਗ੍ਰਾਫ ਥੱਲੇ ਹੀ ਗਿਰਦਾ, ਵੋਟ ਸ਼ੇਅਰ ਘਟਦਾ ਹੀ ਜਾ ਰਿਹਾ ਹੈ।
Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਤਾਂ Amritpal Singh ਦੀ ਸਹੁੰ ਚੁੱਕਣ ਨੂੰ ਲੈ ਕੇ ਲਗਾਤਾਰ ਸਸਪੈਂਸ ਬਰਕਰਾਰ ਸੀ ਕਿ ਕਦੋਂ Amritpal Singh ਸਹੁੰ ਚੁੱਕਣਗੇ। ਤਾਂ ਸਰਬਜੀਤ ਖਾਲਸਾ ਹੋਰਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਮੁਲਾਕਾਤ ਹੋਈ ਹੈ ਸਪੀਕਰ ਤੇ ਸਪੀਕਰ ਦੇ ਪੀਏ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਪੰਜ ਜੁਲਾਈ ਨੂੰ ਸੌ ਫੀਸਦ ਜਿਹੜੀ ਹੈ ਸਹੁੰ ਚੁਕਾਉਣ ਦਾ ਪ੍ਰੋਗਰਾਮ ਬਣਾ ਲਿੱਤਾ ਗਿਆ ਹੈ। ਤਾਂ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇਗੀ Amritpal Singh ਹੋਰਾਂ ਨੂੰ। ਰਾਸ਼ਿਦ ਇੰਜੀਨੀਅਰ ਤੇ Amritpal Singh ਦੋ ਜੇਤੂ ਐਮਪੀ ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ, ਇੱਕ ਬਾਰਾਮੂਲਾ ਸੀਟ ਤੋਂ ਰਾਸ਼ਿਦ ਇੰਜੀਨੀਅਰ ਜਿੱਤਦੇ ਨੇ, Amritpal Singh ਖਡੂਰ ਸਾਹਿਬ ਸੀਟ ਤੋਂ ਜਿੱਤਦੇ ਨੇ। ਤਾਂ ਉਹਨਾਂ ਦੀ ਸਹੁੰ ਚੁੱਕਣ ਨੂੰ ਲੈ ਕੇ ਲਗਾਤਾਰ ਇਹ ਖਬਰਾਂ ਚੱਲ ਰਹੀਆਂ ਸੀ ਕਿ ਕਦੋਂ ਸਹੁੰ ਚੁੱਕਣਗੇ। ਅੱਜ ਸਵੇਰੇ ਤੁਹਾਡੇ ਨਾਲ ਖਬਰ ਵੀ ਸਾਂਝੀ ਕੀਤੀ, ਰਾਜਦੇਵ ਖਾਲਸਾ ਹੋਰਾਂ ਦਾ ਕਹਿਣਾ ਸੀ ਕਿ ਸਾਡੇ ਤੱਕ ਕੋਈ ਜਾਣਕਾਰੀ ਨਹੀਂ ਹੈ, ਹੋ ਸਕਦਾ ਕਿ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇ, ਪੰਜ ਜੁਲਾਈ ਨੂੰ ਹੀ ਜਿਹੜਾ ਡਿਬਰੂਗੜ੍ਹ ਫੋਨ ਖੜਕੇ, ਪਰ ਹਾਲੇ ਤੱਕ ਡਿਬਰੂਗੜ੍ਹ ਦੇ ਕਿਸੇ ਜੇਲ੍ਹ ਪ੍ਰਸ਼ਾਸਨ ਨੂੰ ਫੋਨ ਨਹੀਂ ਖੜਕਿਆ ਕਿ ਪੰਜ ਜੁਲਾਈ ਦੀ ਤਿਆਰੀ ਕਰ ਲਓ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਸਰਬਜੀਤ ਖਾਲਸਾ ਹੋਰਾਂ ਦਾ ਕਹਿਣਾ ਹੈ ਕਿ ਮੇਰੀ ਗੱਲ ਹੋਈ, ਮੈਂ ਲਗਾਤਾਰ ਇਸ ਮਸਲੇ ਤੇ ਸਪੀਕਰ ਨੂੰ ਮਿਲ ਰਿਹਾ ਸੀ, ਸਪੀਕਰ ਦੇ ਪੀਏ ਨੂੰ ਮਿਲ ਰਿਹਾ ਸੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇਗੀ। ਔਰ ਉਹਨਾਂ ਦਾ ਇਹ ਗੱਲ ਵੀ ਠੀਕ ਹੈ, ਉਹ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਕਲੀਅਰੈਂਸ ਲੈਣੀ ਹੁੰਦੀ ਹੈ punjab ਸਰਕਾਰ ਕੋਲੋਂ, ਜਦੋਂ ਸਾਡੇ ਕੋਲ ਤੱਕ ਚਿੱਠੀ ਪਹੁੰਚੀ, ਹੁਣ ਅਸੀਂ ਕੰਮ ਸ਼ੁਰੂ ਕੀਤਾ, ਹੁਣ ਪ੍ਰੋਟੋਕਾਲ ਦੇ ਤਹਿਤ Amritpal Singh ਨੂੰ ਲੋਕ ਸਭਾ ਦੀ ਪੌੜੀਆਂ ਚੜਾਇਆ ਜਾਵੇਗਾ, ਸਹੁੰ ਚੁਕਾਈ ਜਾਵੇਗੀ ਔਰ ਉਸ ਤੋਂ ਬਾਅਦ Amritpal Singh ਸਹੁੰ ਚੁੱਕਣਗੇ। ਔਰ ਸਹੁੰ ਚੁੱਕਣ ਤੋਂ ਬਾਅਦ ਦੇ ਰਾਹ ਉਹਨਾਂ ਦੇ ਕਿਵੇਂ ਦੇ ਹੋਣਗੇ, ਮੁਸ਼ਕਲਾਂ ਉਹਨਾਂ ਦੇ ਲਈ ਹੋਣਗੀਆਂ, ਕਿਉਂਕਿ ਸਿਰਫ ਚੰਦ ਘੰਟੇ ਦੀ ਰਿਹਾਈ ਹੋਵੇਗੀ, ਜ਼ਮਾਨਤ ਮਿਲੇਗੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤਾਂ ਸਰਬਜੀਤ ਖਾਲਸਾ ਹੋਰਾਂ ਨੇ ਕੀ ਬਿਆਨ ਦਿੱਤਾ, ਉਹ ਤੁਹਾਨੂੰ ਬਿਆਨ ਵੀ ਸੁਣਾਉਂਦੇ ਚੱਲਦੇ ਹਾਂ।
ਅੰਮ੍ਰਿਤਪਾਲ ਬਾਰੇ ਗੱਲ ਕਰਨ ਗਿਆ ਸੀ, ਉਹਨਾਂ ਦੀ ਓਥ ਬਾਰੇ ਵੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪੰਜ ਤਰੀਕ ਨੂੰ ਹੰਡਰਡ ਪਰਸੈਂਟ ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ ਪੰਜ ਤਰੀਕ ਨੂੰ ਉਹਨੂੰ ਓਥ ਦਵਾਈ ਜਾਏਗੀ।
तो क्या आपके दिमाग में था जब आपने बात करी, क्योंकि लगातार जो है कोशिश की जा रही थी कि जब सांसद बने हैं अमृतपाल उनको जो है सो जो है वो चुकाई जाए, लेकिन अभी तक कोई समय जो है वो नहीं मिला था।
ਆਹ ਵੈਸੇ ਤਾਂ ਜੀ ਜੋ ਬਣਦਾ ਹੈ, ਇਹਨੂੰ ਪੱਚੀ ਤਰੀਕ ਨੂੰ ਚੁ- ਚੁਕਾਉਣੀ ਚਾਹੀਦੀ ਸੀ ਸਾਰਿਆਂ ਦੇ ਨਾਲ ਹੀ, punjab ਦੇ ਸਾਰੇ ਮੈਂਬਰਾਂ ਦੇ ਨਾਲ ਹੀ, ਪਰ ਇਹਨਾਂ ਨੇ ਨਹੀਂ ਉਦੋਂ ਕੀਤਾ ਚੁਕਾਈ। ਤੇ ਪਰ ਹੁਣ ਇਹਦੇ ਡੈਫੀਨੇਟ ਹੈ ਵੀ ਕਹਿ ਰਹੇ ਹੈ, ਕਿਉਂਕਿ ਮੈਂ ਸਪੈਸ਼ਲੀ ਕਈ ਦਿਨਾਂ ਤੋਂ ਇਸ ਕਈ ਵਾਰੀ ਮਿਲ ਚੁੱਕਿਆ ਹੈ ਉਹ ਦੱਤਾ ਜੀ ਨੂੰ, ਇਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ ਹੈ ਕਹਿ ਲਓ ਤੁਸੀਂ, ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਹੈ। ਉਹ ਵੀ ਕਹਿੰਦੇ ਸੀ ਵੀ ਅਸੀਂ ਛੇਤੀ ਤੋਂ ਛੇਤੀ ਲੱਗੇ ਹੋਏ ਆ, ਕਿਉਂਕਿ punjab ਗੌਰਮੈਂਟ ਤੋਂ ਵੀ ਕਲੀਅਰੈਂਸ ਚਾਹੀਦੀ ਹੈ ਤੇ ਉੱਥੋਂ ਵੀ ਆ ਗਈ, ਹੁਣ ਸਾਰੇ ਪਾਸੋਂ ਆ ਗਈ ਹੈ ਤੇ ਹੁਣ ਪੰਜ ਤਰੀਕ ਨੂੰ ਚੁਕਾਉਣਗੇ।
अ, लेकिन सर अ, अभी तक क्यों नहीं चुकाई गई थी, क्या कोई रीजन था या कोई वजह थी मतलब?
ਸਰ, ਇਹਦੇ ਵਿੱਚ ਫਾਰਮੈਲਿਟੀਜ਼ ਵੀ ਹੁੰਦੀਆਂ, ਖੈਰ ਐਸੀ ਗੱਲ ਨਹੀਂ ਹੈ ਬਈ ਜੇ ਜਿੱਤ ਗਿਆ ਹੈ ਤਾਂ ਕੱਲੀ ਪਾਰਲੀਮੈਂਟ ਦੀ, ਸੈਂਟਰ ਗੌਰਮੈਂਟ ਦੀ ਹੀ ਡਿਊਟੀ ਹੈ। ਇਹਦੇ ਵਿੱਚ ਸਰ ਕਈ ਕਲੀਅਰੈਂਸ ਚਾਹੀਦੀਆਂ ਹੈ। ਪਹਿਲਾਂ ਤਾਂ ਗੌਰਮੈਂਟ ਤੋਂ, ਸਟੇਟ ਗੌਰਮੈਂਟ ਦੀ ਚਾਹੀਦੀ ਹੈ punjab ਦੀ, ਫਿਰ ਉਹ ਕੋਰਟ ਤੋਂ ਵੀ ਪਰਮਿਸ਼ਨ ਚਾਹੀਦੀ ਹੈ।
ਫਿਰ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਇਹ ਹੁਣ ਇਹਨਾਂ ਕੋਲੇ ਆ ਗਈ ਹੈ, ਪਾਰਲੀਮੈਂਟ ਕੋਲੇ, ਤੇ ਇਹਨਾਂ ਫਿਰ ਇਹ ਹੁਣ ਲੈ ਕੇ ਆਉਣਗੇ ਪੰਜ ਤਰੀਕ ਨੂੰ।
तो अब माना जाए कि पांच तारीख को पक्का जो है वो।
ਹਾਂ ਜੀ, ਜੋ ਮੈਨੂੰ ਉਹਨਾਂ ਨੇ ਕਿਹਾ ਡੈਫੀਨੇਟ ਕਿਹਾ ਹੈ।
तो बात करें तो अकाली दल में जिस तरीके से फूट पड़ी हुई है, उसको आप किस तरीके से देख रहे हैं?
ਮੈਂ ਤਾਂ ਜੀ ਇਹ ਕਹਿੰਦਾ ਵੀ ਉਹਨਾਂ ਦਾ ਦੇਖੋ, ਇਹ ਐਕਚੁਅਲੀ ਨਾ ਪਰਸਨਲ ਮੈਟਰ ਹੈ, ਅਸੀਂ ਹੁਣ ਕੀ ਕਹੀਏ। ਬਸ ਇੰਨਾ ਜ਼ਰੂਰ ਕਹੂੰਗਾ ਕਿ ਇਹ ਬਹੁਤ ਦੇਰ ਤੋਂ ਰੌਲਾ ਚੱਲ ਰਿਹਾ ਸੀ ਵੀ ਸੁਖਬੀਰ ਬਾਦਲ ਨੂੰ ਹਟਾ ਕੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ ਦਾ। ਇਹ ਬਹੁਤ ਦੇਰ ਹੋ ਗਈ ਇਹ ਰੌਲਾ ਪੈ ਰਿਹਾ ਸੀ ਵੀ ਹੋਰ ਨੂੰ ਲਾਇਆ ਜਾਵੇ, ਤੇ ਹੁਣ ਜ਼ਿਆਦਾ ਐਕਚੁਅਲੀ ਬਾਰ-ਬਾਰ ਹਾਰ ਦਾ ਸਾਹਮਣਾ ਕਰਦੀ ਪਈ ਹੈ ਪਾਰਟੀ, ਫਿਰ ਓਨੀ ਗੱਲ ਫਿਰ ਹੋਰ ਉੱਠਦੀ ਹੈ। ਜਾਂ ਤਾਂ ਜਿੱਤ ਜਾਂਦੀ ਪਾਰਟੀ, ਫਿਰ ਤਾਂ ਗੱਲਾਂ ਸਾਰੀਆਂ ਦਬ ਜਾਂਦੀਆਂ ਨਹੀਂ, ਕਿਉਂਕਿ ਇਹਨਾਂ ਦੇ ਐਮਐਲਏ ਦੇ ਵਿੱਚ ਵੀ ਇਹਨਾਂ ਦਾ ਇੱਕ ਅੱਧਾ ਕੈਂਡੀਡੇਟ ਜਿੱਤਿਆ ਹੈ, ਉਹ ਵੀ ਜਿਹੜਾ ਜਿੱਤਿਆ ਹੈ ਆਪਣੀ ਪਰਸਨਲ ਅਬਿਲਿਟੀਜ਼ ਕਰਕੇ ਜਿੱਤਿਆ ਜਾਂ ਆਪਣੇ ਕੰਮ ਕਾਰ ਕਰਕੇ ਜਿੱਤਿਆ, ਉਹਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈ ਉਹਨਾਂ ਦੀ ਜਿੱਤ ਦੇ ਵਿੱਚ।
अब कुछ जो बागी लोग हैं वो श्री अकाल तख्त साहिब गए, वहां पर माफीनामा जो है वो दिया गया, उसको आप कैसे देख रहे हैं?
ਹਾਂਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ, ਕੁਝ ਨਹੀਂ, ਉਹ ਤਾਂ ਉਹਨਾਂ ਦੀ ਆਪਣੀ ਹੈ ਜੀ, ਜੋ ਮਰਜ਼ੀ ਕਰਨ ਉਹ। ਹਾਂ,
लेकिन एक जब जब बाई इलेक्शन हो रहे हैं जलंधर के अंदर, आपसे भी समर्थन जो है उन्होंने मांगा है, क्या आप समर्थन देंगे?
ਨਹੀਂ ਜੀ, ਸਾਨੂੰ ਕਿਹੜਾ ਪੁੱਛ ਕੇ ਖੜੇ ਹੋਏ ਆ, ਉਹ ਤਾਂ ਬਾਅਦ ਚ ਸਮਰਥਨ ਮੰਗਿਆ ਉਹਨਾਂ ਨੇ। ਨਹੀਂ, ਅਸੀਂ ਨਹੀਂ ਦਿੰਦੇ ਸਮਰਥਨ ਕਿਸੇ ਨੂੰ।
आप किसी को समर्थन नहीं देंगे?
ਨਹੀਂ, ਹਮ ਨਹੀਂ ਦੇਂਗੇ।
और आपको सांसद बनाया, अब किसी किस तरीके से उनकी जो मांगे हैं उन पर खरा उतरोगे?
ਹਾਂਜੀ, ਹਮ ਜੀ ਜੋ ਵੀ ਹੈ ਆਪਣੀ ਡਿਊਟੀਆਂ ਹੈ, ਜਿਹੜੀਆਂ ਆਪਣੀਆਂ ਡਿਊਟੀਆਂ ਹੈ, ਮਤਲਬ ਮੈਨੂੰ ਜੋ ਫੰਡ ਮਿਲੇਗਾ ਹੈ ਨਾ, ਤੇ ਜੋ ਵੀ ਆਪਣਾ ਹੋਰ ਮੇਰੇ ਕੋਲ ਜੋ ਪਾਵਰ ਹੈ, ਲੋਕਾਂ ਦੇ ਕੰਮ ਹੈ, ਮੈਂ ਪਹਿਲ ਦੇ ਆਧਾਰ ਤੇ ਕਰੂੰਗਾ ਜੀ।
एक लोगों ने फतवा दिया है आपको, किस तरीके का आपको लग रहा है?
ਹਾਂਜੀ, ਬਹੁਤ ਪਿਆਰ ਦਿੱਤਾ, ਮੈਂ ਬਹੁਤ ਧੰਨਵਾਦ ਹੈ ਜੀ, ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਹੈ ਤੇ ਜਿਤਾਇਆ ਮੈਨੂੰ। ਬਹੁਤ ਬਹੁਤ ਮੈਂ ਸਾਰੇ ਹਲਕਾ ਵਾਸੀਆਂ ਦਾ, ਦੇਸ਼ ਵਿਦੇਸ਼ ਵਿੱਚ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
चालीस साल बाद आपको जिताया है जनता ने, क्या अच्छा रिजल्ट दिया है जनता ने?
ਹਾਂਜੀ ਹਾਂਜੀ,
चालीस साल का इंतजार काफी।
ਬਹੁਤ ਅੱਛਾ ਜੀ, ਬਹੁਤ ਅੱਛਾ, ਬਹੁਤ ਅੱਛਾ।
वही भाषण, प्रधानमंत्री नरेंद्र मोदी का भाषण, उसको आपने किस तरीके से देखा और क्या कहेंगे उसको लेकर?
ਮੈਂ ਇਹ ਕਹਿਣਾ ਚਾਹੂੰਗਾ ਜੀ ਬਈ ਜਿੱਦਾਂ ਹੁਣ ਨਰਿੰਦਰ ਮੋਦੀ ਬੋਲੇ ਹੈ, ਉਹਨਾਂ ਦਾ ਢਾਈ ਘੰਟੇ ਦਾ ਭਾਸ਼ਣ ਸੀ, ਵਿੱਚੋਂ ਦੋ ਘੰਟਾ ਵੀਹ ਮਿੰਟ ਤਾਂ ਉਹ ਰਾਹੁਲ ਗਾਂਧੀ ਤੇ ਹੀ ਬੋਲੀ ਗਏ।
ਤੇ ਜੇ ਉਹਨਾਂ ਨੇ ਕੱਲਾ ਰਾਹੁਲ ਗਾਂਧੀ ਤੇ, ਜਦੋਂ ਕਿ ਉਹਨਾਂ ਨੂੰ ਦਸ ਮਿੰਟ ਰਾਹੁਲ ਗਾਂਧੀ ਤੇ ਬੋਲਣਾ ਚਾਹੀਦਾ ਸੀ ਤੇ ਦੋ ਘੰਟਾ ਵੀਹ ਮਿੰਟ ਇਸ ਦੇਸ਼ ਦੀਆਂ ਸਮੱਸਿਆ ਬਾਰੇ ਜਾਂ ਜੋ ਕਰ ਰਹੇ ਹੈ, ਕਰਨਾ ਇਨ ਫਿਊਚਰ, ਉਹਦੇ ਬਾਰੇ ਦੱਸਣਾ ਚਾਹੀਦਾ ਸੀ। ਮੈਨੂੰ ਲੱਗਦਾ ਵੀ ਇਹ ਆਪਸ ਦੇ ਵਿੱਚ ਇਹ ਰਾਹੁਲ ਗਾਂਧੀ ਨੇ ਇਹਨਾਂ ਨੂੰ ਇੰਨਾ ਉਲਝਾ ਲਿਆ ਹੈ ਤੇ ਕੀ ਇਹਨਾਂ ਨੂੰ ਹੁਣ ਸੁਰਤ ਹੀ ਨਹੀਂ ਆ ਵੀ ਮੈਂ ਦੇਸ਼ ਦੀ ਗੱਲ ਵੀ ਕਰਨੀ ਹੈ।
कि जिस तरीके से अकाली दल कमजोर होता जा रहा है, इससे क्या punjab की राजनीति में नुकसान होगा कि फायदा होगा? क्योंकि कौम की सिखों की पार्टी जो है शिरोमणि अकाली दल को कहा जाता है।
ਦੇਖੋ ਜੀ, ਪਾਰਟੀ ਤਾਂ ਜਿਹੜੀ ਫੇਲ ਹੁੰਦੀ ਹੈ ਆਪਣੀਆਂ ਕਾਰਗੁਜ਼ਾਰੀਆਂ ਕਰਕੇ ਫੇਲ ਹੁੰਦੀ ਹੈ। ਅਕਾਲੀ ਦਲ ਕਦੀ ਫੇਲ ਨਹੀਂ ਹੋ ਸਕਦਾ punjab ਦੇ ਵਿੱਚ, ਇਹ ਯਾਦ ਰੱਖ ਲਿਓ ਗੱਲ। ਅਕਾਲੀ ਦਲ ਨਹੀਂ ਫੇਲ ਹੋ ਸਕਦਾ, ਬੰਦਾ ਫੇਲ ਹੋ ਸਕਦਾ ਹੈ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਦਾ। ਅਕਾਲੀ ਦਲ ਤੋਂ ਬਿਨਾਂ punjab ਦੀ ਸਿਆਸਤ ਹੀ ਨਹੀਂ ਹੈ। ਜਿਹੜਾ ਵੀ ਹੁਣ ਜਿੱਦਾਂ ਸੁਖਬੀਰ ਫੇਲ ਹੋ ਗਿਆ ਸਮਝ ਲਓ, ਹੁਣ ਦੂਜਾ ਜਿਹੜਾ ਅਕਾਲੀ ਦਲ ਪਾਰਟੀ ਬਣੂਗੀ ਉਹ ਅਕਾਲੀ ਦਲ ਹੀ ਹੋਊਗਾ, ਹੋਊਗਾ ਅਕਾਲੀ ਦਲ ਹੀ। ਉਹਦਾ ਉਹਦਾ ਪ੍ਰਧਾਨ ਕੌਣ ਹੋਊਗਾ, ਉਹਨੂੰ ਉਹਨੂੰ ਚਲਾਉਣ ਦੀ ਉਹਦੀ ਸਮਝ ਕਿਵੇਂ ਦੀ ਹੋਊਗੀ, ਉਹ ਪਾਰਟੀ ਦੇ ਸਕਸੈਸ ਹੋਣ ਤੇ ਉਸ ਪ੍ਰਧਾਨ ਦੀ ਸਮਝ ਤੇ ਡਿਪੈਂਡ ਕਰਦਾ ਹੈ।
क्या लगता है कि अगर पार्टी का प्रधान बदला जाता है तो कहीं ना कहीं फिर पार्टी पर लोग विश्वास जता सकते हैं, पार्टी उठ सकती है?
ਦੇਖੋ ਜੀ, ਗੱਲ ਇਹ ਹੁੰਦੀ ਹੈ ਵੀ ਪਾਰਟੀ ਇਹ ਨਹੀਂ ਹੈ ਵੀ ਹਾਰਾਂ ਨਹੀਂ ਹੁੰਦੀਆਂ, ਹਾਰਾਂ ਹੁੰਦੀਆਂ ਪਾਰਟੀਆਂ ਦੇ ਵਿੱਚ, ਪਰ ਉਹ ਦੂਜੀ ਵਾਰੀ ਪਾਰਟੀ ਨੂੰ ਕਵਰ ਕਰਨਾ ਚਾਹੀਦਾ ਹੈ। ਜਿਹੜਾ ਅਕਾਲੀ ਦਲ ਬਾਦਲ ਹੈ, ਇਹ ਬਹੁਤ ਲੌਂਗ ਟਾਈਮ ਤੋਂ ਨਾ ਕਨਸਟੈਂਟ ਹਾਰਦਾ ਹੀ ਆ ਰਿਹਾ ਹੈ। ਇਹ ਜਿਵੇਂ ਟਾਈਮ ਲੰਘੀ ਜਾਂਦਾ ਹੈ, ਇਹਨਾਂ ਦਾ ਗ੍ਰਾਫ ਥੱਲੇ ਹੀ ਗਿਰਦਾ, ਵੋਟ ਸ਼ੇਅਰ ਘਟਦਾ ਹੀ ਜਾ ਰਿਹਾ ਹੈ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਤਾਂ Amritpal Singh ਦੀ ਸਹੁੰ ਚੁੱਕਣ ਨੂੰ ਲੈ ਕੇ ਲਗਾਤਾਰ ਸਸਪੈਂਸ ਬਰਕਰਾਰ ਸੀ ਕਿ ਕਦੋਂ Amritpal Singh ਸਹੁੰ ਚੁੱਕਣਗੇ। ਤਾਂ ਸਰਬਜੀਤ ਖਾਲਸਾ ਹੋਰਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਮੁਲਾਕਾਤ ਹੋਈ ਹੈ ਸਪੀਕਰ ਤੇ ਸਪੀਕਰ ਦੇ ਪੀਏ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਪੰਜ ਜੁਲਾਈ ਨੂੰ ਸੌ ਫੀਸਦ ਜਿਹੜੀ ਹੈ ਸਹੁੰ ਚੁਕਾਉਣ ਦਾ ਪ੍ਰੋਗਰਾਮ ਬਣਾ ਲਿੱਤਾ ਗਿਆ ਹੈ। ਤਾਂ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇਗੀ Amritpal Singh ਹੋਰਾਂ ਨੂੰ। ਰਾਸ਼ਿਦ ਇੰਜੀਨੀਅਰ ਤੇ Amritpal Singh ਦੋ ਜੇਤੂ ਐਮਪੀ ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਇੱਕ ਬਾਰਾਮੂਲਾ ਸੀਟ ਤੋਂ ਰਾਸ਼ਿਦ ਇੰਜੀਨੀਅਰ ਜਿੱਤਦੇ ਨੇ, Amritpal Singh ਖਡੂਰ ਸਾਹਿਬ ਸੀਟ ਤੋਂ ਜਿੱਤਦੇ ਨੇ। ਤਾਂ ਉਹਨਾਂ ਦੀ ਸਹੁੰ ਚੁੱਕਣ ਨੂੰ ਲੈ ਕੇ ਲਗਾਤਾਰ ਇਹ ਖਬਰਾਂ ਚੱਲ ਰਹੀਆਂ ਸੀ ਕਿ ਕਦੋਂ ਸਹੁੰ ਚੁੱਕਣਗੇ। ਅੱਜ ਸਵੇਰੇ ਤੁਹਾਡੇ ਨਾਲ ਖਬਰ ਵੀ ਸਾਂਝੀ ਕੀਤੀ, ਰਾਜਦੇਵ ਖਾਲਸਾ ਹੋਰਾਂ ਦਾ ਕਹਿਣਾ ਸੀ ਕਿ ਸਾਡੇ ਤੱਕ ਕੋਈ ਜਾਣਕਾਰੀ ਨਹੀਂ ਹੈ, ਹੋ ਸਕਦਾ ਕਿ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇ, ਪੰਜ ਜੁਲਾਈ ਨੂੰ ਹੀ ਜਿਹੜਾ ਡਿਬਰੂਗੜ੍ਹ ਫੋਨ ਖੜਕੇ, ਪਰ ਹਾਲੇ ਤੱਕ ਡਿਬਰੂਗੜ੍ਹ ਦੇ ਕਿਸੇ ਜੇਲ੍ਹ ਪ੍ਰਸ਼ਾਸਨ ਨੂੰ ਫੋਨ ਨਹੀਂ ਖੜਕਿਆ ਕਿ ਪੰਜ ਜੁਲਾਈ ਦੀ ਤਿਆਰੀ ਕਰ ਲਓ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਸਰਬਜੀਤ ਖਾਲਸਾ ਹੋਰਾਂ ਦਾ ਕਹਿਣਾ ਹੈ ਕਿ ਮੇਰੀ ਗੱਲ ਹੋਈ, ਮੈਂ ਲਗਾਤਾਰ ਇਸ ਮਸਲੇ ਤੇ ਸਪੀਕਰ ਨੂੰ ਮਿਲ ਰਿਹਾ ਸੀ, ਸਪੀਕਰ ਦੇ ਪੀਏ ਨੂੰ ਮਿਲ ਰਿਹਾ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਜ ਜੁਲਾਈ ਨੂੰ ਸਹੁੰ ਚੁਕਾਈ ਜਾਵੇਗੀ ਔਰ ਉਹਨਾਂ ਦਾ ਇਹ ਗੱਲ ਵੀ ਠੀਕ ਹੈ। ਉਹ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਕਲੀਅਰੈਂਸ ਲੈਣੀ ਹੁੰਦੀ ਹੈ punjab ਸਰਕਾਰ ਕੋਲੋਂ। ਜਦੋਂ ਸਾਡੇ ਕੋਲ ਤੱਕ ਚਿੱਠੀ ਪਹੁੰਚੀ, ਹੁਣ ਅਸੀਂ ਕੰਮ ਸ਼ੁਰੂ ਕੀਤਾ, ਹੁਣ ਪ੍ਰੋਟੋਕਾਲ ਦੇ ਤਹਿਤ Amritpal Singh ਨੂੰ ਲੋਕ ਸਭਾ ਦੀ ਪੌੜੀਆਂ ਚੜਾਇਆ ਜਾਵੇਗਾ, ਸਹੁੰ ਚੁਕਾਈ ਜਾਵੇਗੀ ਔਰ ਉਸ ਤੋਂ ਬਾਅਦ Amritpal Singh ਸਹੁੰ ਚੁੱਕਣਗੇ। ਔਰ ਸਹੁੰ ਚੁੱਕਣ ਤੋਂ ਬਾਅਦ ਦੇ ਰਾਹ ਉਹਨਾਂ ਦੇ ਕਿਵੇਂ ਦੇ ਹੋਣਗੇ, ਮੁਸ਼ਕਲਾਂ ਉਹਨਾਂ ਦੇ ਲਈ ਹੋਣਗੀਆਂ, ਕਿਉਂਕਿ ਸਿਰਫ ਚੰਦ ਘੰਟੇ ਦੀ ਰਿਹਾਈ ਹੋਵੇਗੀ, ਜ਼ਮਾਨਤ ਮਿਲੇਗੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤਾਂ ਸਰਬਜੀਤ ਖਾਲਸਾ ਹੋਰਾਂ ਨੇ ਕੀ ਬਿਆਨ ਦਿੱਤਾ, ਉਹ ਤੁਹਾਨੂੰ ਬਿਆਨ ਵੀ ਸੁਣਾਉਂਦੇ ਚੱਲਦੇ ਹਾਂ।
ਅੰਮ੍ਰਿਤਪਾਲ ਬਾਰੇ ਗੱਲ ਕਰਨ ਗਿਆ ਸੀ, ਉਹਨਾਂ ਦੀ ਓਥ ਬਾਰੇ ਵੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪੰਜ ਤਰੀਕ ਨੂੰ ਹੰਡਰਡ ਪਰਸੈਂਟ ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ ਪੰਜ ਤਰੀਕ ਨੂੰ ਉਹਨੂੰ ਓਥ ਦਵਾਈ ਜਾਏਗੀ।
तो क्या आपके दिमाग में था जब आपने बात करी, क्योंकि लगातार जो है कोशिश की जा रही थी कि जब सांसद बने हैं अमृतपाल उनको जो है सो जो है वो चुकाई जाए, लेकिन अभी तक कोई समय जो है वो नहीं मिला था।
ਆਹ ਵੈਸੇ ਤਾਂ ਜੀ ਜੋ ਬਣਦਾ ਹੈ, ਇਹਨੂੰ ਪੱਚੀ ਤਰੀਕ ਨੂੰ ਚੁ- ਚੁਕਾਉਣੀ ਚਾਹੀਦੀ ਸੀ ਸਾਰਿਆਂ ਦੇ ਨਾਲ ਹੀ, punjab ਦੇ ਸਾਰੇ ਮੈਂਬਰਾਂ ਦੇ ਨਾਲ ਹੀ, ਪਰ ਇਹਨਾਂ ਨੇ ਨਹੀਂ ਉਦੋਂ ਕੀਤਾ ਚੁਕਾਈ। ਤੇ ਪਰ ਹੁਣ ਇਹਦੇ ਡੈਫੀਨੇਟ ਹੈ ਵੀ ਕਹਿ ਰਹੇ ਹੈ, ਕਿਉਂਕਿ ਮੈਂ ਸਪੈਸ਼ਲੀ ਕਈ ਦਿਨਾਂ ਤੋਂ ਇਸ ਕਈ ਵਾਰੀ ਮਿਲ ਚੁੱਕਿਆ ਹੈ ਉਹ ਦੱਤਾ ਜੀ ਨੂੰ, ਇਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ ਹੈ ਕਹਿ ਲਓ ਤੁਸੀਂ, ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਹੈ। ਉਹ ਵੀ ਕਹਿੰਦੇ ਸੀ ਵੀ ਅਸੀਂ ਛੇਤੀ ਤੋਂ ਛੇਤੀ ਲੱਗੇ ਹੋਏ ਆ, ਕਿਉਂਕਿ punjab ਗੌਰਮੈਂਟ ਤੋਂ ਵੀ ਕਲੀਅਰੈਂਸ ਚਾਹੀਦੀ ਹੈ ਤੇ ਉੱਥੋਂ ਵੀ ਆ ਗਈ, ਹੁਣ ਸਾਰੇ ਪਾਸੋਂ ਆ ਗਈ ਹੈ ਤੇ ਹੁਣ ਪੰਜ ਤਰੀਕ ਨੂੰ ਚੁਕਾਉਣਗੇ।
अ, लेकिन सर अ, अभी तक क्यों नहीं चुकाई गई थी? क्या कोई रीजन था या कोई वजह थी मतलब?
ਸਰ, ਇਹਦੇ ਵਿੱਚ ਫਾਰਮੈਲਿਟੀਜ਼ ਵੀ ਹੁੰਦੀਆਂ, ਖੈਰ ਐਸੀ ਗੱਲ ਨਹੀਂ ਹੈ ਬਈ ਜੇ ਜਿੱਤ ਗਿਆ ਹੈ ਤਾਂ ਕੱਲੀ ਪਾਰਲੀਮੈਂਟ ਦੀ, ਸੈਂਟਰ ਗੌਰਮੈਂਟ ਦੀ ਹੀ ਡਿਊਟੀ ਹੈ। ਇਹਦੇ ਵਿੱਚ ਸਰ ਕਈ ਕਲੀਅਰੈਂਸ ਚਾਹੀਦੀਆਂ ਹੈ। ਪਹਿਲਾਂ ਤਾਂ ਗੌਰਮੈਂਟ ਤੋਂ, ਸਟੇਟ ਗੌਰਮੈਂਟ ਦੀ ਚਾਹੀਦੀ ਹੈ punjab ਦੀ, ਫਿਰ ਉਹ ਕੋਰਟ ਤੋਂ ਵੀ ਪਰਮਿਸ਼ਨ ਚਾਹੀਦੀ ਹੈ, ਫਿਰ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਇਹ ਹੁਣ ਇਹਨਾਂ ਕੋਲੇ ਆ ਗਈ ਹੈ ਪਾਰਲੀਮੈਂਟ ਕੋਲੇ, ਤੇ ਇਹਨਾਂ ਫਿਰ ਇਹ ਹੁਣ ਲੈ ਕੇ ਆਉਣਗੇ ਪੰਜ ਤਰੀਕ ਨੂੰ।
तो अब माना जाए कि पांच तारीख को पक्का जो है वो।
ਹਾਂ ਜੀ, ਜੋ ਮੈਨੂੰ ਉਹਨਾਂ ਨੇ ਕਿਹਾ ਡੈਫੀਨੇਟ ਕਿਹਾ ਹੈ।
बात करें तो अकाली दल में जिस तरीके से फूट पड़ी हुई है उसको आप किस तरीके से देख रहे हैं?
ਮੈਂ ਤਾਂ ਜੀ ਇਹ ਕਹਿੰਦਾ ਵੀ ਉਹਨਾਂ ਦਾ ਦੇਖੋ ਇਹ ਐਕਚੁਅਲੀ ਨਾ ਪਰਸਨਲ ਮੈਟਰ ਹੈ, ਅਸੀਂ ਹੁਣ ਕੀ ਕਹੀਏ। ਬਸ ਇੰਨਾ ਜ਼ਰੂਰ ਕਹੂੰਗਾ ਕਿ ਇਹ ਬਹੁਤ ਦੇਰ ਤੋਂ ਰੌਲਾ ਚੱਲ ਰਿਹਾ ਸੀ ਵੀ ਸੁਖਬੀਰ ਬਾਦਲ ਨੂੰ ਹਟਾ ਕੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ ਦਾ। ਇਹ ਬਹੁਤ ਦੇਰ ਹੋ ਗਈ ਇਹ ਰੌਲਾ ਪੈ ਰਿਹਾ ਸੀ ਵੀ ਹੋਰ ਨੂੰ ਲਾਇਆ ਜਾਵੇ, ਤੇ ਹੁਣ ਜ਼ਿਆਦਾ ਐਕਚੁਅਲੀ ਬਾਰ-ਬਾਰ ਹਾਰ ਦਾ ਸਾਹਮਣਾ ਕਰਦੀ ਪਈ ਹੈ ਪਾਰਟੀ, ਫਿਰ ਓਨੀ ਗੱਲ ਫਿਰ ਹੋਰ ਉੱਠਦੀ ਹੈ। ਜਾਂ ਤਾਂ ਜਿੱਤ ਜਾਂਦੀ ਪਾਰਟੀ, ਫਿਰ ਤਾਂ ਗੱਲਾਂ ਸਾਰੀਆਂ ਦਬ ਜਾਂਦੀਆਂ। ਨਹੀਂ, ਕਿਉਂਕਿ ਇਹਨਾਂ ਦੇ ਐਮ ਐਲ ਏ ਦੇ ਵਿੱਚ ਵੀ ਇਹਨਾਂ ਦਾ ਇੱਕ ਅੱਧਾ ਕੈਂਡੀਡੇਟ ਜਿੱਤਿਆ ਹੈ, ਉਹ ਵੀ ਜਿਹੜਾ ਜਿੱਤਿਆ ਹੈ ਆਪਣੀ ਪਰਸਨਲ ਅਬਿਲਿਟੀਜ਼ ਕਰਕੇ ਜਿੱਤਿਆ ਜਾਂ ਆਪਣੇ ਕੰਮ ਕਾਰ ਕਰਕੇ ਜਿੱਤਿਆ, ਉਹਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈ ਉਹਨਾਂ ਦੀ ਜਿੱਤ ਦੇ ਵਿੱਚ।
अब कुछ जो बागी लोग हैं वो श्री अकाल तख्त साहिब गए, वहां पर माफीनामा जो है वो दिया गया, उसको आप कैसे देख रहे हैं?
ਹਾਂਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ, ਕੁਝ ਨਹੀਂ। ਉਹ ਤਾਂ ਉਹਨਾਂ ਦੀ ਆਪਣੀ ਹੈ ਜੀ, ਜੋ ਮਰਜ਼ੀ ਕਰਨ ਉਹ। ਹਾਂ,
लेकिन एक जब जब बाई इलेक्शन हो रहे हैं जलंधर के अंदर, आपसे भी समर्थन जो है उन्होंने मांगा है, क्या आप समर्थन देंगे?
ਨਹੀਂ ਜੀ, ਸਾਨੂੰ ਕਿਹੜਾ ਪੁੱਛ ਕੇ ਖੜੇ ਹੋਏ ਆ, ਉਹ ਤਾਂ ਬਾਅਦ 'ਚ ਸਮਰਥਨ ਮੰਗਿਆ ਉਹਨਾਂ ਨੇ। ਨਹੀਂ, ਅਸੀਂ ਨਹੀਂ ਦਿੰਦੇ ਸਮਰਥਨ ਕਿਸੇ ਨੂੰ।
आप किसी को समर्थन नहीं देंगे?
ਨਹੀਂ, ਹਮ ਨਹੀਂ ਦੇਂਗੇ।
और आपको सांसद बनाया, और किसी किस तरीके से उनकी जो मांगे हैं उन पर खरा उतरोगे?
ਹਾਂਜੀ, ਹਮ ਜੀ ਜੋ ਵੀ ਹੈ ਆਪਣੀ ਡਿਊਟੀਜ਼ ਹੈ, ਜਿਹੜੀਆਂ ਆਪਣੀਆਂ ਡਿਊਟੀਜ਼ ਹੈ, ਮਤਲਬ ਮੈਨੂੰ ਜੋ ਫੰਡ ਮਿਲੇਗਾ ਹੈ ਨਾ, ਤੇ ਜੋ ਵੀ ਆਪਣਾ ਹੋਰ ਮੇਰੇ ਕੋਲ ਜੋ ਪਾਵਰ ਹੈ, ਲੋਕਾਂ ਦੇ ਕੰਮ ਹੈ, ਮੈਂ ਪਹਿਲ ਦੇ ਆਧਾਰ ਤੇ ਕਰੂੰਗਾ ਜੀ।
एक लोगों ने फतवा दिया है आपको, किस तरीके का आपको लग रहा है?
ਹਾਂਜੀ, ਬਹੁਤ ਪਿਆਰ ਦਿੱਤਾ, ਮੈਂ ਬਹੁਤ ਧੰਨਵਾਦ ਹੈ ਜੀ, ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਹੈ ਤੇ ਜਿਤਾਇਆ ਮੈਨੂੰ। ਬਹੁਤ ਬਹੁਤ ਮੈਂ ਸਾਰੇ ਹਲਕਾ ਵਾਸੀਆਂ ਦਾ, ਦੇਸ਼ ਵਿਦੇਸ਼ ਵਿੱਚ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
चालीस साल बाद आपको जिताया है जनता ने, क्या अच्छा रिजल्ट दिया है जनता ने?
ਹਾਂਜੀ ਹਾਂਜੀ,
चालीस साल का इंतजार काफी।
ਬਹੁਤ ਅੱਛਾ ਜੀ, ਬਹੁਤ ਅੱਛਾ, ਬਹੁਤ ਅੱਛਾ।
वही भाषण, प्रधानमंत्री नरेंद्र मोदी का भाषण, उसको आपने किस तरीके से देखा और क्या कहेंगे उसको लेकर?
ਮੈਂ ਇਹ ਕਹਿਣਾ ਚਾਹੂੰਗਾ ਜੀ ਬਈ ਜਿੱਦਾਂ ਹੁਣ ਨਰਿੰਦਰ ਮੋਦੀ ਬੋਲੇ ਹੈ, ਉਹਨਾਂ ਦਾ ਢਾਈ ਘੰਟੇ ਦਾ ਭਾਸ਼ਣ ਸੀ, ਵਿੱਚੋਂ ਦੋ ਘੰਟਾ ਵੀਹ ਮਿੰਟ ਤਾਂ ਉਹ ਰਾਹੁਲ ਗਾਂਧੀ ਤੇ ਹੀ ਬੋਲੀ ਗਏ। ਤੇ ਜੇ ਉਹਨਾਂ ਨੇ ਕੱਲਾ ਰਾਹੁਲ ਗਾਂਧੀ ਤੇ, ਜਦੋਂ ਕਿ ਉਹਨਾਂ ਨੂੰ ਦਸ ਮਿੰਟ ਰਾਹੁਲ ਗਾਂਧੀ ਤੇ ਬੋਲਣਾ ਚਾਹੀਦਾ ਸੀ ਤੇ ਦੋ ਘੰਟਾ ਵੀਹ ਮਿੰਟ ਇਸ ਦੇਸ਼ ਦੀਆਂ ਸਮੱਸਿਆ ਬਾਰੇ ਜਾਂ ਜੋ ਕਰ ਰਹੇ ਹੈ, ਕਰਨਾ ਇਨ ਫਿਊਚਰ, ਉਹਦੇ ਬਾਰੇ ਦੱਸਣਾ ਚਾਹੀਦਾ ਸੀ। ਮੈਨੂੰ ਲੱਗਦਾ ਵੀ ਇਹ ਆਪਸ ਦੇ ਵਿੱਚ ਇਹ ਰਾਹੁਲ ਗਾਂਧੀ ਨੇ ਇਹਨਾਂ ਨੂੰ ਇੰਨਾ ਉਲਝਾ ਲਿਆ ਹੈ ਤੇ ਕੀ ਇਹਨਾਂ ਨੂੰ ਹੁਣ ਸੁਰਤ ਹੀ ਨਹੀਂ ਆ ਵੀ ਮੈਂ ਦੇਸ਼ ਦੀ ਗੱਲ ਵੀ ਕਰਨੀ ਹੈ।
कि जिस तरीके से अकाली दल कमजोर होता जा रहा है, इससे क्या punjab की राजनीति में नुकसान होगा कि फायदा होगा? क्योंकि कौम की सिखों की पार्टी जो है शिरोमणि अकाली दल को कहा जाता है।
ਦੇਖੋ ਜੀ, ਪਾਰਟੀ ਤਾਂ ਜਿਹੜੀ ਫੇਲ ਹੁੰਦੀ ਹੈ ਆਪਣੀਆਂ ਕਾਰਗੁਜ਼ਾਰੀਆਂ ਕਰਕੇ ਫੇਲ ਹੁੰਦੀ ਹੈ। ਅਕਾਲੀ ਦਲ ਕਦੀ ਫੇਲ ਨਹੀਂ ਹੋ ਸਕਦਾ punjab ਦੇ ਵਿੱਚ, ਇਹ ਯਾਦ ਰੱਖ ਲਿਓ ਗੱਲ। ਅਕਾਲੀ ਦਲ ਨਹੀਂ ਫੇਲ ਹੋ ਸਕਦਾ, ਬੰਦਾ ਫੇਲ ਹੋ ਸਕਦਾ ਹੈ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਦਾ। ਅਕਾਲੀ ਦਲ ਤੋਂ ਬਿਨਾਂ punjab ਦੀ ਸਿਆਸਤ ਹੀ ਨਹੀਂ ਹੈ।
ਜਿਹੜਾ ਵੀ ਹੁਣ ਜਿੱਦਾਂ ਸੁਖਬੀਰ ਫੇਲ ਹੋ ਗਿਆ ਸਮਝ ਲਓ, ਹੁਣ ਦੂਜਾ ਜਿਹੜਾ ਅਕਾਲੀ ਦਲ ਬ- ਪਾਰਟੀ ਬਣੂਗੀ, ਉਹ ਅਕਾਲੀ ਦਲ ਹੀ ਹੋਊਗਾ ਹੋਊਗਾ ਅਕਾਲੀ ਦਲ ਹੀ। ਉਹਦਾ ਉਹਦਾ ਪ੍ਰਧਾਨ ਕੌਣ ਹੋਊਗਾ, ਉਹਨੂੰ ਉਹਨੂੰ ਚਲਾਉਣ ਦੀ ਉਹਦੀ ਸਮਝ ਕਿਵੇਂ ਦੀ ਹੋਊਗੀ, ਉਹ ਪਾਰਟੀ ਦੇ ਸਕਸੈਸ ਹੋਣ ਤੇ ਉਸ ਪ੍ਰਧਾਨ ਦੀ ਸਮਝ ਤੇ ਡਿਪੈਂਡ ਕਰਦਾ ਹੈ।
क्या लगता है कि अगर पार्टी का प्रधान बदला जाता है तो कहीं ना कहीं फिर पार्टी पर लोग विश्वास जता सकते हैं, पार्टी उठ सकती है?
ਦੇਖੋ ਜੀ, ਗੱਲ ਇਹ ਹੁੰਦੀ ਹੈ ਵੀ ਪਾਰਟੀ ਇਹ ਨਹੀਂ ਹੈ ਵੀ ਅਮ, ਹਾਰਾਂ ਨਹੀਂ ਹੁੰਦੀਆਂ, ਹਾਰਾਂ ਹੁੰਦੀਆਂ ਪਾਰਟੀਆਂ ਦੇ ਵਿੱਚ, ਪਰ ਉਹ ਦੂਜੀ ਵਾਰੀ ਪਾਰਟੀ ਨੂੰ ਕਵਰ ਕਰਨਾ ਚਾਹੀਦਾ ਹੈ। ਜਿਹੜਾ ਅਕਾਲੀ ਦਲ ਬਾਦਲ ਹੈ, ਇਹ ਬਹੁਤ ਲੌਂਗ ਟਾਈਮ ਤੋਂ ਨਾ ਕਨਸਟੈਂਟ ਹਾਰਦਾ ਹੀ ਆ ਰਿਹਾ ਹੈ। ਇਹ ਜਿਵੇਂ ਟਾਈਮ ਲੰਘੀ ਜਾਂਦਾ ਹੈ, ਇਹਨਾਂ ਦਾ ਗ੍ਰਾਫ ਥੱਲੇ ਹੀ ਗਿਰਦਾ, ਵੋਟ ਸ਼ੇਅਰ ਘਟਦਾ ਹੀ ਜਾ ਰਿਹਾ ਹੈ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਤਾਂ Amritpal Singh.